ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਲਓ ਜੀ, ਅੱਜ ਦੀ ਵੀਡੀਓ ਤੁਹਾਡਾ ਸਵਾਗਤ ਹੈ ਜੀ। ਫਾਰਮ ਟਰੈਕ 60 ਲੈ ਕੇ ਆਏ ਆ, EPI model ਹੈ, ਮਾਡਲ 2008, ਪੰਜਾਬ ਨੰਬਰ, ਰੇਟ 260 ਰਹਿਣ ਵਾਲਾ, ਏਰੀਆ ਕੋਟਲੀ ਖੁਰਦ ਬਠਿੰਡਾ। ਠੀਕ ਹੈ ਜੀ, ਮੋੜ ਬਿਲਕੁਲ ਕੋਲ ਪੈਂਦਾ ਜੀ। ਮੋਬਾਈਲ ਨੰਬਰ ਸਕਰੀਨ ਤੇ ਹੈ ਜੀ। ਇਹ ਸਾਡੇ ਰਿਸ਼ਤੇਦਾਰਾਂ ਦਾ ਟਰੈਕਟਰ ਹੈ ਜੀ, ਫੁੱਲ ਗਾਰੰਟੀ ਹੈ, ਕੋਈ ਕਮੀ ਪੇਸ਼ੀ ਨਹੀਂ। ਜੇਕਰ ਕੋਈ ਵੀ ਵੀਰ ਖਣਾ ਖਰੀਦਣਾ ਚਾਹੁੰਦਾ ਤਾਂ ਡਾਇਰੈਕਟ ਨਾ ਨੰਬਰ ਦਿੱਤਾ ਗਿਆ, ਕਾਲ ਕਰ ਲਿਓ ਬਾਈ ਜੀ। ਲਾਂਭਾ 1% ਨਹੀਂ ਆਉਣਾ ਜੀ ਕਿਸੇ ਵੀ ਗੱਲ ਦਾ। ਫੁੱਲ ਵਧੀਆ ਟਰੈਕਟਰ ਪਿਆ ਜੀ, ਫੁੱਲ ਗਾਰੰਟੀ ਵਾਲਾ। ਠੀਕ ਹੈ ਜੀ, ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਅਗਲੀ ਐਡ ਵੱਲ ਵਧਦੇ ਹਾਂ ਜੀ। ਅਗਲੀ ਐਡ ਜਿਹੜੀ ਆਪਣੇ ਕੋਲੇ ਆਈ ਹੈ ਜੀ, ਚੈੱਕ ਕਰ ਸਕਦੇ ਹੋ ਜੀ, ਸਵਿਫਟ ਗੱਡੀ ਆਈ ਹੈ ਆਪਣੇ ਕੋਲੇ। ਮਾਡਲ ਦੀ ਗੱਲ ਕਰੀਏ ਤਾਂ 2008 ਮਾਡਲ ਹੈ ਜੀ। ਰੇਟ ਦੀ ਗੱਲ ਕਰੀਏ ਤਾਂ 1,40,000 ਰੁਪਏ ਦੀ ਡਿਮਾਂਡ ਰੱਖੀ ਗਈ ਆ ਤੇ 1,30,000 ਕਿਲੋਮੀਟਰ ਇਹ ਗੱਡੀ ਚੱਲੀ ਹੋਈ ਹੈ। ਏਰੀਆ ਦੀ ਗੱਲ ਕਰੀਏ ਤਾਂ ਕੋਟ ਭਾਈ ਮੁਕਤਸਰ ਦੇ ਵਿੱਚ ਪੈ ਜਾਂਦਾ ਜੀ। VDI ਗੱਡੀ ਹੈ ਵੀਰੇ ਇਹ। ਤੇ ਨੰਬਰ ਇਹਨਾਂ ਨੇ ਦੋ ਦਿੱਤੇ ਹੋਏ ਆ, ਸਕਰੀਨ ਦੇ ਉੱਪਰ ਚੱਲ ਰਹੇ ਨੇ ਦੋਨੇ ਨੰਬਰ। ਵਾਈਟ ਕਲਰ ਹੈ ਜੀ, ਵਧੀਆ ਕੰਡੀਸ਼ਨ ਦੀ ਪਈ ਹੈ ਗੱਡੀ, ਸਾਫ ਸੁਥਰੀ ਸੰਭਾਲ ਦੇ ਵਿੱਚ ਚੱਲੀ ਹੋਈ ਗੱਡੀ ਹੈ ਜੀ। ਸਵਿਫਟ VDI ਤੇ 140 ਦੀ ਇਹ ਦੇਣੀ ਹੈ ਜੀ, 2008 ਮਾਡਲ ਗੱਡੀ ਹੈ ਜੀ। ਸੋ ਅਗਲੀ ਐਡ ਵੱਲ ਵਧਦੇ ਹਾਂ ਜੀ। ਅਗਲੀ ਐਡ ਆਪਾਂ ਨਾ ਕੋਲੇ ਵੀਡੀਓ ਆਈ ਆ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਜਿਪਸੀ ਆਈ ਹੈ ਆਪਣੇ ਕੋਲੇ, ਪੂਰੀ ਵਧੀਆ ਘੈਂਟ ਤਿਆਰ ਕੀਤੀ ਹੋਈ ਜਿਪਸੀ ਹੈ ਜੀ। ਕਲਰ ਦੇਖੋ ਜੀ, ਪੂਰੇ ਸ਼ਾਈਨਿੰਗ 'ਚ ਕਲਰ ਪਿਆ ਜੀ, ਐ ਨਹੀਂ ਕੋਈ ਫਿੱਟਿਆ ਹੋਇਆ ਕਲਰ ਹੈ ਹਨਾ ਜਾਂ ਤੁਹਾਨੂੰ ਐ ਦਾਗੀ ਜੀ ਮਿਲੂਗੀ। ਕਲਰ ਐ ਜਮਾ ਲਿਸ਼ਕਾ ਮਾਰਦਾ ਕਲਰ ਮਿਲੂਗਾ ਜੀ। ਵਾਈਟ ਟਾਇਰਾਂ ਦੇ ਰਿੰਬਾਂ ਦੇ ਵਿੱਚ ਮਿਲੂਗੀ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਵਧੀਆ ਪਈ ਹੈ ਜੀ ਸਾਰੀ ਹਨਾ। ਜਿੰਨੀ ਅਸੈਸਰੀ ਲੱਗੀ ਹੋਈ ਹੈ ਸਾਰਾ ਕੁਝ ਨਾਲ ਦੇਣਾ ਬਾਈ ਜੀ, ਕੋਈ ਚੀਜ਼ ਰੱਖਣੀ ਨਹੀਂ ਹੈਗੀ। ਜਿਪਸੀ ਹੈਗੀ ਹੈ ਜੀ ਮਾਡਲ 2005, CNC ਵੀ ਹੈ ਜੀ ਤੇ CNG ਤੇ ਪੈਟਰੋਲ ਤੇ ਵੀ ਇਹ ਚੱਲਦੀ ਹੈ ਜੀ। ਠੀਕ ਹੈ ਜੀ, ਤੇ 2015 ਚ ਮਿਲਟਰੀ ਚੋਂ ਬਾਈ ਹੋਰੇ ਕਹਿੰਦੇ ਵੀ ਅਸੀਂ ਲਈ ਸੀ ਬਾਈ ਜੀ, ਮਿਲਟਰੀ ਚੋਂ ਲਈ ਗਈ ਇਹ ਬਾਈ ਜੀ ਜਿਪਸੀ। 2015 ਚ ਇਹਨਾਂ ਨੇ ਲਈ ਹੈ ਮਾਡਲ, ਪਰ ਇਹ 2005 ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਬਾਈ ਜੀ ਜਿਹੜਾ ਰੇਟ ਮੰਗਿਆ ਗਿਆ ਉਹ 2.5 ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ ਬਿਲਕੁਲ, ਤੇ ਬਾਕੀ ਮੌਕੇ ਤੇ ਹੋ ਜੂਗਾ। ਹੈਵੀ ਬੰਪਰ ਲੱਗਿਆ ਹੋਇਆ, ਚੈੱਕ ਕਰ ਸਕਦੇ ਹੋ ਬਾਈ ਜੀ, PV number ਹੈ। ਪਿੱਛੋਂ ਵੀ ਤੁਸੀਂ ਅਸੈਸਰੀ ਵਗੈਰਾ ਦੇਖ ਲਈ ਜੀ, ਸ਼ਾਈਨਿੰਗ ਰੰਗ ਵਗੈਰਾ ਦੀ ਬਹੁਤ ਵਧੀਆ ਪਈ ਹੈ ਜੀ। ਸ਼ੀਸ਼ੇ ਸ਼ੂਸ਼ੇ ਪੂਰਾ ਕੁਝ ਸਭ ਕੁਝ ਨਾਲ ਦਾ ਹਨਾ, ਤੇ ਵਧੀਆ ਜਿਪਸੀ ਪਈ ਹੈ ਜੀ। ਤੁਹਾਨੂੰ ਮੈਂ ਹਨਾ ਅੰਦਰੋਂ ਵੀ ਚੈੱਕ ਕਰਵਾ ਦਿੰਦਾ, ਡੈਸ਼ਬੋਰਡ ਤੁਸੀਂ ਚੈੱਕ ਕਰ ਲਿਓ ਬਾਈ ਜੀ। ਤੇ ਸੰਭਾਲ ਫੁੱਲ ਬਾਈ, ਫੁੱਲ ਸੰਭਾਲ ਚ ਰਹੀ ਹੈ ਹਨਾ ਗੱਡੀ, ਕਮੀ ਪੇਸ਼ੀ ਗੱਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਹੈ ਨਹੀਂ। ਠੀਕ ਹੈ ਜੀ, ਮੋਬਾਈਲ ਨੰਬਰ ਦੀ ਗੱਲ ਕਰੀਏ ਤਾਂ ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਹੈ ਬਾਈ ਜੀ, 94161 ਤੇ 44308। ਇਹ ਨੰਬਰ ਤੇ ਕਾਲ ਕਰਕੇ ਬਾਈ ਜੀ ਤੁਸੀਂ ਜਿਪਸੀ ਖਰੀਦ ਸਕਦੇ ਹੋ। ਫੁੱਲ ਵਧੀਆ ਬਾਈ ਜੀ, ਸਾਰੀ ਵਧੀਆ ਸੰਭਾਲ ਚ ਰੱਖੀ ਗਈ ਹੈ, PV number ਆ। ਤੇ ਮਾਡਲ ਦੀ ਗੱਲ ਕਰੀਏ ਤਾਂ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀ ਬਾਈ ਜੀ, 2005 ਮਾਡਲ ਆ। ਤੇ ਬਾਈ ਨੇ ਦੋਨੇ ਫੰਕਸ਼ਨ ਔਨ ਕਰਵਾਏ ਆ, ਪੈਟਰੋਲ ਤੇ ਵੀ ਚੱਲ ਜੂ ਬਾਈ ਜੀ ਤੇ CNG ਤੇ ਵੀ ਚੱਲ ਜੂਗੀ ਹਨਾ ਜੀ। ਤੇ ਇਹਨਾਂ ਨੇ ਕਢਾਈ ਸੀ ਬਾਈ ਜੀ 2015 ਚ ਮਿਲਟਰੀ ਤੋਂ ਤੇ ਮਾਡਲ ਸੀਗੀ 8। ਅੱਗੇ ਆਪਣੇ ਕੋਲ ਬਾਈ ਜੀ ਸਵਿਫਟ ਦੀ ਵੀਡੀਓ ਦੇਖ ਰਹੇ ਹੋ ਤੁਸੀਂ, ਸਵਿਫਟ ਗੱਡੀ ਆਈ ਹੈ ਜੀ, ਮਾਡਲ ਹੈਗੀ ਹੈ ਜੀ 2014, ਏਰੀਆ ਹੈਗਾ ਜੀ ਸਮਰਾਲਾ, ਰੇਟ ਹੈਗਾ ਜੀ 3,75,000 ਰੁਪਏ ਦੀ ਡਿਮਾਂਡ ਆ ਬਾਈ ਜੀ, ਠੀਕ ਹੈ। ਮੌਕੇ ਤੇ ਮਾਣ ਤਾਣ ਬਾਈ ਜੀ ਫੁੱਲ ਹੋ ਜੂਗਾ ਤੇ ਨੰਬਰ ਦਿੱਤਾ ਹੋਇਆ ਸਕਰੀਨ ਤੇ ਬਾਈ ਜੀ, ਗੱਲਬਾਤ ਕਰਕੇ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਤੁਸੀਂ ਸਵਿਫਟ ਖਰੀਦ ਸਕਦੇ ਹੋ। ਕੰਡੀਸ਼ਨ ਚੈੱਕ ਕਰ ਲਿਓ ਬਾਈ ਜੀ, ਕੱਚ ਕੰਡੀਸ਼ਨ ਹੈ, ਬਿਲਕੁਲ ਸਾਫ਼ ਕੰਡੀਸ਼ਨ ਦੀ ਗੱਡੀ ਪਈ ਆ ਬਾਈ ਜੀ, ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ, ਬੰਪਰ ਟੂ ਬੰਪਰ ਬਿਲਕੁਲ ਗੱਡੀ ਸਾਫ਼ ਪਈ ਹੈ। 14 ਮਾਡਲ ਦੇਖ ਲਓ ਬਾਈ ਜੀ, ਬਿਲਕੁਲ ਸਾਫ਼ ਗੱਡੀ ਹੈ, BDI ਹੈਗੀ ਹੈ ਜੀ, PV 10 number ਦੀ ਗੱਡੀ ਆ, ਠੀਕ ਹੈ ਜੀ। ਨੰਬਰ ਸਕਰੀਨ ਤੇ ਚੱਲ ਰਿਹਾ, ਜੇਕਰ ਖਰੀਦਣਾ ਚਾਹੁੰਦੇ ਹੋ ਤਾਂ ਖਰੀਦ ਸਕਦੇ ਹੋ ਬਾਈ ਜੀ, ਫੁੱਲ ਸਾਫ਼ ਪਈ ਹੈ, ਸੰਭਾਲ ਦੇ ਵਿੱਚ ਚੱਲੀ ਹੋਈ ਗੱਡੀ ਆ। ਤੇ ਬਾਕੀ ਜਾਣਕਾਰੀ ਸਾਰੀ ਹੈ ਨਾ, ਵੀਰ ਹੋਰਾਂ ਦਾ ਨੰਬਰ ਦਿੱਤਾ ਹੈ, ਕਾਲ ਕਰ ਲਿਓ, ਸਾਰੀ ਜਾਣਕਾਰੀ ਤੁਸੀਂ ਇਹਨਾਂ ਤੋਂ ਪ੍ਰਾਪਤ ਕਰ ਸਕਦੇ ਹੋ ਜੀ। ਸੋ ਅਗਲੀ ਐਡ ਵੱਲ ਆਪਾਂ ਵਧਦੇ ਹਾਂ ਜੀ। ਅਗਲੀ ਜਿਹੜੀ ਐਡ ਆਪਣੇ ਕੋਲ ਆਈ ਹੈ ਬਾਈ ਜੀ, HMT tractor ਆਇਆ ਬਾਈ ਜੀ, HMT 3511, 3511 tractor ਲੈ ਕੇ ਆਇਆ ਬਾਈ ਜੀ, ਮਾਡਲ 1985। ਚੈੱਕ ਕਰ ਸਕਦੇ ਹੋ ਟਰੈਕਟਰ ਬਾਈ, ਸਾਰਾ ਓਰੀਜਨਲ ਟਰੈਕਟਰ ਪਿਆ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ ਹਨਾ। ਚੈੱਕ ਕਰ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, MRF ਦੇ ਟਾਇਰ ਨੇ, ਮਗਰਲੇ ਟਾਇਰ ਗੁੱਡੀਅਰ ਦੇ ਨੇ ਤੇ ਗੁੱਡੀਆਂ ਤੁਸੀਂ ਚੈੱਕ ਕਰ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ 70% ਵਾਂਗੂ ਟਾਇਰ ਪਏ ਨੇ। ਪਿੰਡ ਹੈਗਾ ਝੁਲਾਰ ਤੇ ਰੇਟ ਦੀ ਗੱਲ ਕਰੀਏ ਤਾਂ 90,000 ਰੁਪਏ ਦੀ ਡਿਮਾਂਡ ਰੱਖੀ ਗਈ ਆ। ਵਧੀਆ ਰੇਟ ਚੱਲਦਾ, ਮੋਬਾਈਲ ਨੰਬਰ ਸਕਰੀਨ ਤੇ ਕਾਲ ਕਰ ਲਿਓ ਬਾਈ ਜੀ, ਸਾਰੀ ਜਾਣਕਾਰੀ ਪਲੱਸ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ, ਠੀਕ ਹੈ ਜੀ। ਅੱਗੇ ਵੀਰ ਹੋਰਾਂ ਨੇ ਐਡ ਪਵਾਈ ਆ ਬਾਈ ਜੀ, ਦੇਸੀ ਆਂਡਿਆਂ ਦਾ ਕੰਮ ਕਰਦੇ ਨੇ ਵੀਰ ਹੋਰੀ, ਆਂਡੇ ਵਿਕਾਊ ਨੇ ਬਾਈ ਜੀ ਦੇਸੀ, ਪਰ ਪੀਸ ਜਿਹੜਾ ਦੇਣਾ ਬਾਈ ਬਲੈਲਰ ਆਂਡਿਆਂ ਦੇ ਮੁਕਾਬਲੇ ਦੇ ਦੇਣਾ। ਦੂਸਰਾ ਆਂਡਾ ਵੀ 10 ਰੁਪਏ ਮਿਲਦਾ ਤਾਂ ਬਾਈ ਹੋਰੀ ਕਹਿੰਦੇ ਵੀ ਰੇਟ ਬਿਲਕੁਲ ਡਾਊਨ ਮਾਰਤਾ ਸੀ, 10 ਰੁਪਏ ਆਪਾਂ ਪੀਸ ਤੇ ਦਿਆਂਗੇ। ਦੇਸੀ ਆਂਡੇ ਆ ਬਾਈ ਜੀ ਤੇ ਕੁਆਲਿਟੀ ਪੂਰੀ ਵਧੀਆ ਬਾਈ, ਕਹਿਣ ਦੀ ਲੋੜ ਹੀ ਨਹੀਂ। ਬਾਈ ਹੋਰਾਂ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਹੈ, ਸਾਰੀ ਗੱਲਬਾਤ ਕਰਕੇ ਤੁਸੀਂ ਜੇਕਰ ਕੋਈ ਵੀਰ ਨੂੰ ਹਨਾ ਆਂਡਿਆਂ ਦੀ ਲੋੜ ਹੈ ਤਾਂ ਉਹ ਇਹਨਾਂ ਨਾਲ ਗੱਲਬਾਤ ਕਰ ਸਕਦੇ ਆ। ਸਟਾਕ ਹੁਣ ਬਾਈ ਹੋਰੀ ਦੱਸਣਗੇ ਬਾਈ ਕਿੰਨਾ ਕਿੰਨਾ ਕੋਲੇ ਕਿਸ ਹਿਸਾਬ ਨਾਲ ਮਿਲੂਗਾ। ਅੱਗੇ ਬਾਈ ਜੀ ਆਪਣੇ ਕੋਲੇ ਰੀਪਰ ਆਇਆ, ਤੂੜੀ ਵਾਲਾ ਰੀਪਰ ਚੈੱਕ ਕਰ ਸਕਦੇ ਹੋ, ਕੰਪਨੀ ਜਸਵੰਤ ਬਾਈ ਜੀ, ਫੁੱਲ ਵਧੀਆ ਕੰਪਨੀ ਆ ਪਹਿਲੀ ਗੱਲ ਤਾਂ। ਦੂਜੀ ਗੱਲ ਆ ਬਾਈ, ਮਾਡਲ ਹੈਗਾ 2022, 2022 ਮਾਡਲ ਹੈ ਜੀ, ਕੰਡੀਸ਼ਨ ਚੈੱਕ ਕਰ ਸਕਦੇ ਹੋ, ਜਮਾ ਨਵਿਆਂ ਵਰਗਾ ਰੀਪਰ ਪਿਆ। 1,75,000 ਰੁਪਏ ਦੀ ਡਿਮਾਂਡ ਰੱਖੀ ਗਈ ਹੈ, ਬਾਕੀ ਮੌਕੇ ਤੇ ਹੋ ਜੂ। ਬਾਕੀ ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਹੈ, ਗੱਲਬਾਤ ਕਰ ਲਿਓ ਬਾਈ ਜੀ, ਸਾਰੀ ਜਾਣਕਾਰੀ ਲੈ ਸਕਦੇ ਹੋ ਵੀ ਕਿੱਥੇ ਖੜਾ, ਕਿੰਨੇ ਦਾ ਲਾਸਟ ਦੇ ਦੇਣਗੇ, ਸਾਰੀ ਗੱਲਬਾਤ ਇਹ ਦੱਸ ਦੇਣਗੇ ਬਾਈ ਜੀ। ਰੇਟ ਪਰ ਜਿਹੜਾ ਮੰਗਿਆ ਗਿਆ 1,75,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ। ਲਓ ਜੀ, ਅੱਜ ਵੱਖਰੀ ਜੀ ਇੱਕ ਹੋਰ ਆਪਾਂ ਚੀਜ਼ ਲੈ ਕੇ ਆਏ ਆ, ਸੋਲਰ ਟਰਾਲੀ ਲੈ ਕੇ ਆਏ ਆ ਬਾਈ ਜੀ ਆਪਾਂ। ਜੇ ਕੋਈ ਵੀਰ ਨੂੰ ਸੋਲਰ ਟਰਾਲੀ ਚਾਹੀਦੀ ਆ, ਸੋਲਰ ਟਰਾਲੀ 16 ਪੈਨਲਾਂ ਵਾਲੀ ਬਈ ਟਰਾਲੀ ਆ, ਇਹ ਤੇ ਬਾਈ ਜੀ 16 ਪੈਨਲ ਲੱਗ ਜਾਣਗੇ। ਕਈ ਵੀਰਾਂ ਦੇ ਹਨਾ ਖੇਤਾਂ ਦੇ ਵਿੱਚ ਮੋਟਰਾਂ ਨੇ, ਪਰ ਉਹ ਕੋਈ ਦਿੱਕਤ ਕਰਕੇ ਹਨਾ ਵੀ ਉਹਨਾਂ ਨੂੰ ਹੁੰਦਾ ਵੀ ਆਪਣੀਆਂ ਪਲੇਟਾਂ ਕੋਈ ਚੋਰੀ ਨਾ ਹੋ ਜਾਣ, ਤਾਂ ਉਹ ਇਹਨਾਂ ਉੱਤੇ ਲਵਾ ਸਕਦਾ ਬਾਈ ਜੀ। ਤੁਸੀਂ ਟਰਾਲੀ ਘਰੇ ਲਿਆਓ, ਜੋ ਲੋੜ ਹੋਵੇ ਲਿਜਾ ਸਕਦੇ ਹੋ। ਏਰੀਆ ਮੁਕਤਸਰ ਸਾਹਿਬ, ਨੰਬਰ ਸਕਰੀਨ ਤੇ, ਜੇਕਰ ਖਰੀਦਣਾ ਚਾਹੁੰਦੇ ਹੋ। 16 ਪਲੇਟਾਂ ਵਾਲੀ ਟਰਾਲੀ ਆ ਬਾਈ ਜੀ, 16 ਪਲੇਟਾਂ ਲੱਗ ਜਾਣਗੀਆਂ ਉੱਪਰ ਇਹਦੇ।
ਸੋ ਅਗਲੀ ਵੀਡੀਓ ਜਿਹੜੀ ਆਪਣੇ ਕੋਲ ਆਈ ਹੈ ਬਾਈ ਜੀ, ਜ਼ਮੀਨ ਦਾ ਟੱਕ ਲੈ ਕੇ ਆਏ ਆ। 14.5 ਕਿੱਲੇ ਜ਼ਮੀਨ ਆ, 15 ਦੀ ਵਿੱਚ ਮੋਟਰ ਆ, 20 ਦਾ ਕਨੈਕਸ਼ਨ ਹੈ। ਠੀਕ ਹੈ ਜੀ, ਕਨੈਕਸ਼ਨ 20 ਦਾ, ਮੋਟਰ 15 ਦੀ ਪਾ ਰੱਖੀ ਹੈ। ਏਰੀਆ ਜ਼ਿਲ੍ਹਾ ਹੁਸ਼ਿਆਰਪੁਰ, ਹੁਸ਼ਿਆਰਪੁਰ ਦੇ ਵਿੱਚ ਟਾਊਨ ਹਰਿਆਣਾ ਵੱਜਦਾ ਜੀ, ਪਿੰਡ ਧੰਨੋਵਾਲ। ਠੀਕ ਹੈ ਜੀ, ਤੇ ਇਹ ਜਗ੍ਹਾ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਰੇਟ ਜਿਹੜਾ ਮੰਗਿਆ ਗਿਆ ਬਾਈ ਜੀ 18 ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਇਹ ਜ਼ਮੀਨ ਵੇਚਣੀ ਆ। 18 ਲੱਖ ਦੇ ਹਿਸਾਬ ਨਾਲ ਪ੍ਰਤੀ ਕਿੱਲਾ ਜ਼ਮੀਨ ਇਹ ਦੇਣੀ ਆ। ਤੇ ਮੋਬਾਈਲ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ ਜੀ, ਗੱਲਬਾਤ ਸਾਰੀ ਕਰ ਸਕਦੇ ਹੋ, ਜਾ ਕੇ ਦੇਖ ਸਕਦੇ ਹੋ। ਬਾਕੀ ਨਕਸ਼ਾ ਪਾਤਾ।
16 ਬੱਕਰੀਆਂ ਵੱਡੀਆਂ ਤੇ 15ਵਾਂ ਬੱਕਰਾ, 17ਵਾਂ ਤੇ ਤਿੰਨ ਪੱਠਾਂ ਫੰਡਰਾਂ। ਬਾਕੀ ਪਠੋਰੇ ਆ, ਸੂਈਆਂ ਦੀਆਂ ਬੱਕਰੀਆਂ ਇਹ, ਕੁਛ ਸੂਣ ਵਾਲੀਆਂ ਵੀ ਆ। 15-16 ਪਠੋਰੇ ਆ ਉਹਨਾਂ ਦੇ ਮਗਰ। ਬਾਕੀ 3-4 ਮਹੀਨਿਆਂ ਵਾਲੇ ਵੀ ਆ ਤੇ ਆ 10-20 ਦਿਨਾਂ ਵਾਲੇ, ਹਫ਼ਤੇ ਵਾਲੇ ਵੀ ਆ। ਯਾਨੀ ਅੱਧੀਆਂ ਬੱਕਰੀਆਂ ਸੂਣ ਵਾਲੀਆਂ ਤੇ ਪੰਜ ਚਾਰ ਚਾਰ ਕੁ ਸੂਣ ਵਾਲੀਆਂ।
ਸਤਿ ਸ੍ਰੀ ਅਕਾਲ ਜੀ। ਇਹ ਗੱਡੀ ਹੈ ਟੋਇਟਾ ਫੋਰਚੂਨਰ ਟਾਈਪ 2, 2014 ਮਾਡਲ ਹੈ। ਇਹ ਗੱਡੀ ਦੀ ਇਹ ਖਾਸੀਅਤ ਇੱਕ, ਇਹ ਰਜਿਸਟਰਡ 2017 ਦੀ ਹੈ, ਇਸ ਕਰਕੇ ਇਹਦੀ ਵੈਲਿਡਿਟੀ 3 ਸਾਲ ਹੋਰ ਵੱਧ ਜਾਂਦੀ ਹੈ। ਇਹ Toyota Fortuner type 2, 2014 model, 4x4, second owner ਹੈ, ਪੰਜਾਬ ਨੰਬਰ ਗੱਡੀ, ਪੱਕਾ ਪੰਜਾਬ ਨੰਬਰ ਹੈ। ਗੱਡੀ ਦੀ ਕੰਡੀਸ਼ਨ ਬਿਲਕੁਲ ਓਕੇ ਹੈ ਜੀ, ਸਾਫ ਸੁਥਰੀ, ਨੀਟ ਐਂਡ ਕਲੀਨ ਗੱਡੀ ਹੈ। ਬਾਕੀ ਗੱਡੀ ਦੀ ਚਲਾਈ ਚਲੂਈ ਬਹੁਤ ਸਾਫ ਹੈ, ਇੱਕ ਹੱਥ ਚੱਲੀ ਹੈ ਗੱਡੀ। ਗੱਡੀ ਦੇ ਟਾਇਰ ਟੂਰ ਵੀ ਬਿਲਕੁਲ ਓਕੇ ਪਏ ਆ, ਆਹ ਦੇਖ ਸਕਦੇ ਹੋ ਤੁਸੀਂ, ਬਿਲਕੁਲ ਓਕੇ, ਨਵੇਂ ਵਰਗੇ ਟਾਇਰ ਪਏ ਆ। ਸਾਈਡ ਬੀਡਿੰਗ ਲੱਗੀ ਹੋਈ ਹੈ ਜੀ। ਗੱਡੀ ਦਾ ਇੰਟੀਰੀਅਰ ਦਿਖਾ ਦਈਏ ਤੁਹਾਨੂੰ ਹੁਣ।
ਗੱਡੀ ਵਿੱਚੋਂ ਬਿਲਕੁਲ ਸਾਫ਼ ਸੁਥਰੀ ਪਈ ਹੈ। ਆ ਦੇਖ ਸਕਦੇ ਹੋ ਤੁਸੀਂ ਸੀਟਾਂ ਦੀ ਕੰਡੀਸ਼ਨ, ਬਿਲਕੁਲ ਨਵੀਆਂ ਸਕ੍ਰੈਚਲੈਸ ਸੀਟਾਂ। ਆਹ ਦੇਖੋ ਜੀ, 4x4 manual ਹੈ। ਗੱਡੀ ਦੇ ਵਿੱਚ ਐਂਡਰੋਇਡ ਪਲੇਅਰ ਲੱਗਾ ਹੋਇਆ, ਟੱਚ ਸਕਰੀਨ ਇਹ ਗੱਡੀ ਵਿੱਚ ਐਕਸਟਰਾ ਲੱਗਾ ਹੋਇਆ ਹੈ। ਗੱਡੀ ਵਿੱਚੋਂ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ, ਦੇਖ ਸਕਦੇ ਹੋ। ਫਲਿੱਪ ਕੀ ਲੱਗੀ ਹੋਈ ਹੈ। ਪਿਛਲੇ ਪਾਸੋਂ ਦੇਖ ਸਕਦੇ ਹੋ, ਪਿੱਛੋਂ ਵੀ ਗੱਡੀ ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ। ਸੀਟਾਂ ਦੀ ਹਾਲਤ ਬਹੁਤ ਵਧੀਆ ਪਈ ਹੈ, ਨੀਟ ਐਂਡ ਕਲੀਨ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹ ਗੱਡੀ 2014 ਮਾਡਲ 4x4 manual ਹੈ। ਇਹ ਗੱਡੀ ਸੈਕਿੰਡ ਓਨਰ ਹੈ। ਬਾਈ ਜੀ ਇਹਦੀ ਡਿਮਾਂਡ ਕਰ ਰਹੇ ਆ ਜੀ 11,90,000, ਬਾਕੀ ਮਾਨਤਾਨ ਹੋ ਜਾਊਗਾ। ਤੁਸੀਂ ਆ ਕੇ ਗੱਡੀ ਦੇਖੋ, ਮੈਨੂੰ ਉਮੀਦ ਹੈ ਤੁਹਾਨੂੰ ਇਹ ਗੱਡੀ ਬਿਲਕੁਲ ਪਸੰਦ ਆਊਗੀ। ਅਤੇ ਗੱਡੀ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ। ਏਰੀਆ ਹੈਗਾ ਜੀ ਫਰੀਦਕੋਟ, ਪਿੰਡ ਡੱਲੇਵਾਲਾ, ਪਿੰਡ ਡੱਲੇਵਾਲਾ। ਫੋਨ ਨੰਬਰ ਨੋਟ ਕਰ ਲਓ ਜੀ, 9876556732, 9876556732। ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੋ ਵੀ ਵੀਰ ਗੱਡੀ ਲੈਣ ਦੇ ਚਾਹਵਾਨ ਆ, ਸੰਪਰਕ ਕਰ ਸਕਦੇ ਆ।